ਇੱਕ ਪਾਸੇ ਤਾਂ ਉਹ 2014 ਦੇ ਵਿੱਚ ਕਹਿੰਦੇ ਸੀਗੇ ਕਿ ਬਿਕਰਮ ਮਜੀਠੀਏ ਦੇ ਗਲ 'ਚ ਰੱਸਾ ਪਾ ਕੇ ਉਹਨੂੰ ਤਰਨਤਾਰਨ ਸੀਆਈਏ ਦੇ ਵਿੱਚ ਪੁੱਠਾ ਲਟਕਾਵਾਂਗੇ। ਜਾ ਕੇ ਮੇਰੇ ਵੱਲੋਂ ਬੇਨਤੀ ਕਰੋ ਕਿ ਕਿਉਂ ਤੁਸੀਂ ਆਪਦੀਆਂ ਕੇਂਦਰੀ ਜੇਲ੍ਹਾਂ ਦੇ ਵਿੱਚ ਜਿਹੜੇ ਹਾਰਡਕੋਰ ਕ੍ਰਿਮੀਨਲ ਨੇ ਉਹ ਬਿਠਾ ਰੱਖੇ ਨੇ। ਜੋ ਪਾਇਆ ਐਕਸ ਅਕਾਊਂਟ ਤੇ ਸਰਸਾ ਸਾਹਿਬ, ਉਹ ਰਹੂਗਾ।
Punjab ਸਰਕਾਰ ਨੇ ਸਪੈਸ਼ਲ ਸੈਸ਼ਨ ਬੁਲਾਇਆ, ਜਿੱਥੇ ਅੱਜ ਦੂਜਾ ਦਿਨ ਸੀ। ਉੱਥੇ ਜੇਕਰ ਅਸੀਂ ਵਿਧਾਨ ਸਭਾ ਤੋਂ ਬਾਹਰ ਦੀ ਗੱਲ ਕਰੀਏ, ਸਦਨ ਤੋਂ ਬਾਹਰ ਦੀ ਗੱਲ ਕਰੀਏ, ਤਾਂ ਮਾਮਲੇ ਦਰਜ ਹੋ ਰਹੇ ਆ। ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ aman arora ਔਰ ਹਰਪਾਲ ਸਿੰਘ ਚੀਮਾ ਦੇ ਖਿਲਾਫ ਮਾਮਲਾ ਦਰਜ ਕਰਵਾ ਲਿਆ ਗਿਆ ਕਿ ਮੇਰੀਆਂ ਵੀਡੀਓਜ਼ ਜਿਹੜੀਆਂ ਨੇ ਉਹ ਗਲਤ ਤਰੀਕੇ ਨਾਲ ਪ੍ਰੈਜ਼ੈਂਟ ਕੀਤੀਆਂ ਗਈਆਂ। ਪਰ ਦੂਜੇ ਪਾਸੇ ਮਨਜਿੰਦਰ ਸਿੰਘ ਸਿਰਸਾ ਨੇ aman arora ਹੋਰਾਂ ਨੂੰ ਨੋਟਿਸ ਭੇਜ ਦਿੱਤਾ। ਉਹਨਾਂ ਕਿਹਾ ਕਿ ਜੇਕਰ aman arora ਮਾਮਲੇ ਦੇ ਵਿੱਚ ਮੁਆਫੀ ਨਹੀਂ ਮੰਗਦੇ ਤਾਂ ਉਹਨਾਂ ਤੇ ਲੀਗਲ ਕਾਰਵਾਈ ਸਖਤ ਹੋਵੇਗੀ। ਮਾਮਲਾ ਇਹ ਸੀ ਕਿ aman arora ਹੋਰਾਂ ਨੇ ਉਹਨਾਂ ਦੇ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾ ਕੇ ਕਿਹਾ ਸੀ ਕਿ ਭਾਜਪਾ ਦਾ, ਮਨਜਿੰਦਰ ਸਿੰਘ ਸਿਰਸਾ ਦਾ ਗੈਂਗਸਟਰਾਂ ਦੇ ਨਾਲ ਜੋ ਪ੍ਰੇਮ ਹੈ ਉਹ ਸ਼ਰੇਆਮ ਸਾਹਮਣੇ ਨਜ਼ਰ ਆ ਰਿਹਾ। ਤਾਂ ਸਾਡੇ ਨਾਲ aman arora ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਬਾਬਤ ਕਿ ਉਹ ਇਸ ਪੂਰੇ ਮਸਲੇ ਤੇ ਕੀ ਕੁਝ ਕਹਿਣਾ ਚਾਹੁੰਦੇ ਆ। ਸਰ, ਸਦਨ ਦੇ ਅੰਦਰ ਬਹੁਤ ਅਹਿਮ ਬਿੱਲਾਂ ਤੇ ਚਰਚਾ ਹੋ ਰਹੀ ਹੈ, ਸੀਐਸਐਫ ਦਾ ਮਾਮਲਾ ਆ ਰਿਹਾ, ਬੇਅਦਬੀ ਖਿਲਾਫ ਕਾਨੂੰਨ ਦੀ ਗੱਲ ਹੋ ਰਹੀ ਹੈ, ਪਰ ਬਾਹਰ ਤੁਹਾਨੂੰ ਅਰੈਸਟ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਬਾਜਵਾ ਸਾਹਿਬ FIR ਕਰਾਏ ਉਹਨਾਂ ਧਾਰਾਵਾਂ ਦੇ ਮੁਤਾਬਕ, ਕਹਿੰਦੇ ਕਿ ਇੱਕ aman arora ਔਰ ਹਰਪਾਲ ਸਿੰਘ ਚੀਮਾ ਨੂੰ ਅਰੈਸਟ ਕੀਤਾ ਜਾ ਸਕਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੇ ਕਰਨਾ ਹੋਊ ਪੁਲਿਸ ਨੇ ਕਰ ਲਏ ਅਰੈਸਟ, ਕੋਈ ਚੱਕਰ ਨਹੀਂ ਹੈਗਾ।
ਤਿਆਰੀ
ਅਸੀਂ ਤਾਂ ਜੋ ਪਬਲਿਕ ਸਪੇਸ ਦੇ ਵਿੱਚ ਬਾਜਵਾ ਸਾਹਿਬ ਨੇ ਕਿਹਾ, ਅਸੀਂ ਤਾਂ ਉਹੀ ਪਬਲਿਕ ਅੱਗੇ ਰੱਖਿਆ ਵੀ ਕਿਸ ਤਰੀਕੇ ਨਾਲ ਗੱਲ-ਗੱਲ ਤੇ ਯੂ ਟਰਨ ਲੈਂਦੇ ਨੇ। ਅਸੀਂ ਤਾਂ ਉਹੀ, ਔਰ ਜੇ ਅਰੈਸਟ ਕੀ ਕੋਈ ਵੀ ਕਨਸੀਕੁਐਂਸਿਸ ਝੱਲਣੇ ਹੋਣਗੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਤੇ ਨਸ਼ੇ ਤਸਕਰਾਂ ਨੂੰ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ ਤੇ ਉਹ ਤੋਂ ਹਜ਼ਾਰਾਂ ਕਰੋੜਾਂ ਦੀਆਂ, ਸੈਂਕੜੇ ਕਰੋੜਾਂ ਦੀਆਂ ਪ੍ਰਾਪਰਟੀਆਂ ਬਣਾਈਆਂ, ਜੇ ਉਹਨੂੰ ਉਸ ਲੜਾਈ ਦੇ ਵਿੱਚ ਸਾਡੇ ਤੇ ਪਰਚੇ ਹੋਣਗੇ, ਅਰੈਸਟਾਂ ਹੋਣਗੀਆਂ, ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਸਦਕੇ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਇਸ ਦੇ ਵਿੱਚ ਮਸਲਾ ਹੈ ਨਾ, ਪਾੜਾ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਯੂ ਟਰਨ ਉਹਨਾਂ ਨੇ ਪਹਿਲਾਂ 21, 22, 23 ਦੇ ਵਿੱਚ ਕੁਝ ਹੋਰ ਕਿਹਾ, 24 ਚ, 25 ਚ ਕੁਝ ਹੋਰ ਕਹਿ ਰਿਹਾ। ਉਹ ਕਹਿੰਦੇ ਜੋ ਮੈਂ ਕਿਹਾ ਸੀ ਉਹ ਤਾਂ ਆਮ ਆਦਮੀ ਪਾਰਟੀ ਨੇ ਔਰ ਉਹਨਾਂ ਦੇ ਲੀਡਰਾਂ ਨੇ ਪ੍ਰੈਜ਼ੈਂਟ ਹੀ ਨਹੀਂ ਕੀਤਾ, ਪ੍ਰੈਜ਼ੈਂਟ ਹੀ ਕੁਝ ਹੋਰ ਕਰਤਾ, ਕੱਟ ਵੱਢ ਕੇ ਵੀਡੀਓ ਪਾਤੀ, ਹੋਰ ਤੋੜ ਦਿੱਤਾ।
ਕੋਈ ਨਹੀਂ, ਉਹ ਪ੍ਰੈਜ਼ੈਂਟ ਕਰ ਦੇਣ ਫਿਰ, ਉਹ ਪ੍ਰੈਜ਼ੈਂਟ ਕਰ ਦੇਣ, ਜੋ ਹੈ ਪਬਲਿਕ ਸਪੇਸ ਦੇ ਵਿੱਚ ਹੈ, ਉਹ 'ਚ ਗਲਤ ਕੀ ਹੈ? ਇੱਕ ਪਾਸੇ ਤਾਂ ਉਹ 2014 ਦੇ ਵਿੱਚ ਕਹਿੰਦੇ ਸੀਗੇ ਕਿ ਬਿਕਰਮ ਮਜੀਠੀਏ ਦੇ ਗਲ 'ਚ ਰੱਸਾ ਪਾ ਕੇ ਉਹਨੂੰ ਤਰਨਤਾਰਨ ਸੀਆਈਏ ਦੇ ਵਿੱਚ ਪੁੱਠਾ ਲਟਕਾਵਾਂਗੇ, ਤੇ ਜਦੋਂ ਪੁਲਿਸ ਪਹੁੰਚ ਗਈ ਕਾਰਵਾਈ ਕਰਨ ਫੜਨ ਉਹਨਾਂ ਨੂੰ, ਨਾਲ ਦੀ ਨਾਲ ਉਹਨਾਂ ਦੇ ਹੱਕ ਦੇ ਵਿੱਚ ਉਤਰੇ ਆਏ। ਫਿਰ ਜਦੋਂ ਪਬਲਿਕ ਪ੍ਰੈਸ਼ਰ ਵੱਧ ਗਿਆ, ਫਿਰ 4 ਦਿਨਾਂ ਦੇ ਵਿੱਚ ਯੂ ਟਰਨ ਵੀ ਲੈ ਗਏ ਕਿ ਮੈਂ ਐ ਨਹੀਂ ਐ ਕਿਹਾ ਸੀਗਾ, ਤੇ ਹੁਣ ਉਸ ਚੀਜ਼ ਨੂੰ ਜਸਟੀਫਾਈ ਕਰਨ ਦੇ ਲਈ ਸਾਡੇ ਤੇ ਦਰਖਾਸਤ ਦੇਤੀ, ਪਰਚਾ ਕਰਾਤਾ। ਕੀ ਪ੍ਰੋਬਲਮ ਹੈ ਫਿਰ? ਕਰਾ ਲੈਣ।
ਇਹ ਤਾਂ ਕਾਂਗਰਸ ਵੱਲੋਂ ਸੀ, ਭਾਰਤੀ ਜਨਤਾ ਪਾਰਟੀ ਵੱਲੋਂ ਵੀ ਹੈ। ਮਨਜਿੰਦਰ ਸਿੰਘ ਸਿਰਸਾ ਹੋਰਾਂ ਨੇ ਵੀ ਤੁਹਾਨੂੰ ਨੋਟਿਸ ਭੇਜਿਆ। ਉਹ ਕਹਿੰਦੇ ਕਿ ਜੋ ਆਪਣੇ ਐਕਸ ਅਕਾਊਂਟ ਤੇ ਪਾਇਆ ਉਸ ਬਾਬਤ ਜਾਂ ਤਾਂ ਸਾਡੇ ਤੋਂ ਮੁਆਫੀ ਮੰਗ ਲਓ ਤੇ ਨਹੀਂ ਫਿਰ ਤੁਹਾਡੇ ਤੇ ਹੋਰ ਕਾਨੂੰਨੀ ਕਾਰਵਾਈ ਜਿਹੜੀ ਉਹ ਸਖਤ ਹੋਊਗੀ।
ਜੋ ਪਾਇਆ ਐਕਸ ਅਕਾਊਂਟ ਤੇ ਸਰਸਾ ਸਾਹਿਬ, ਉਹ ਰਹੂਗਾ। ਤੁਹਾਡਾ ਨੋਟਿਸ ਖਿੜੇ ਮੱਥੇ ਪ੍ਰਵਾਨ ਹੈ।
ਸੋ ਇਸ ਗੱਲ ਦੇ ਤੁਸੀਂ ਆਪ ਦੱਸੋ ਮੈਨੂੰ ਕਿ ਕਿਸ ਤਰੀਕੇ ਦੇ ਨਾਲ ਇਹ ਲੋਕ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਮੈਂ ਕੀ ਪਾਇਆ ਸੋਸ਼ਲ ਮੀਡੀਆ ਦੇ ਉੱਪਰ? ਮੈਂ ਇਹ ਪਾਇਆ ਕਿ ਜੋ ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਕਿ ਜੋ ਐਨਕਾਊਂਟਰ ਹੋਇਆ, ਦੋ ਮੁੰਡੇ ਪੁਲਿਸ ਨੇ ਘਰੋਂ ਚੱਕ ਕੇ ਮਾਰਤੇ, ਉਹ ਫੇਕ ਸੀ। ਮੈਂ ਮਨਜਿੰਦਰ ਸਿੰਘ ਸਿਰਸਾ ਨੂੰ ਪੁੱਛਦਾ ਕਿ ਤੁਹਾਡੇ ਕੋਲ ਕੀ ਐਵੀਡੈਂਸ ਹੈ? ਕਿਹੜੀ ਇਨਵੈਸਟੀਗੇਸ਼ਨ ਤੁਸੀਂ ਕਰਾ ਲਈ? ਕਿਹੜੀ ਏਜੰਸੀ ਤੋਂ ਕਰਾ ਲਈ? ਕਿਹੜੇ ਤੱਥ ਨੇ ਤੁਹਾਡੇ ਕੋਲੇ ਕਿ ਤੁਸੀਂ ਉਸ ਐਨਕਾਊਂਟਰ ਨੂੰ ਫੇਕ ਐਨਕਾਊਂਟਰ ਦੱਸ ਰਹੇ ਹੋ? ਦੱਸੋ। ਇੱਕ ਪਾਸੇ ਜਿੱਥੇ ਸਾਰਾ ਪੰਜਾਬ ਸੰਜੇ ਵਰਮਾ ਦੇ ਪਰਿਵਾਰ ਦੇ ਨਾਲ ਖੜਾ ਹੈ, ਇਹ ਇਕੱਲੇ ਜਨਾਬ ਉਹ ਨੇ ਡੁਗਡੁਗੀ ਵਜਾ ਕੇ ਗੈਂਗਸਟਰਾਂ ਦੇ ਨਾਲ ਖੜਦੇ ਨਜ਼ਰ ਆ ਰਹੇ ਨੇ ਤੇ ਪੰਜਾਬ ਪੁਲਿਸ ਦਾ ਮੋਰਲ ਡਾਊਨ ਕਰ ਰਹੇ ਨੇ, ਡੀਮੋਰਲਾਈਜ਼ ਕਰ ਰਹੇ ਨੇ ਪੰਜਾਬ ਪੁਲਿਸ ਨੂੰ। ਜਿਸ ਦਿਨ ਸੰਜੇ ਵਰਮਾ ਦਾ ਕਤਲ ਹੋਇਆ, ਮੈਂ ਸ਼ਾਮ ਨੂੰ ਉਹਨਾਂ ਦੇ ਘਰੇ ਦੁੱਖ ਸਾਂਝਾ ਕਰਨ ਦੇ ਲਈ ਪਹੁੰਚਿਆ। 5 ਮਿੰਟਾਂ ਮਗਰੋਂ ਦੂਜੇ ਪਾਸੇ ਸੁਨੀਲ ਜਾਖੜ ਆ ਕੇ ਬੈਠ ਗਏ ਦੁੱਖ ਸਾਂਝਾ ਕਰਨ ਦੇ ਲਈ। ਸੰਜੇ ਵਰਮਾ ਦੇ ਭਰਾ ਵੱਡੇ ਜਗਤ ਵਰਮਾ, ਉਹ ਭੁੱਬਾਂ ਮਾਰ-ਮਾਰ ਕੇ ਰੋਏ ਹੱਥ ਜੋੜ ਕੇ ਸੁਨੀਲ ਜਾਖੜ ਜੀ ਨੂੰ ਕਿ ਜੀ ਕਿਰਪਾ ਕਰਕੇ ਕੇਂਦਰ ਸਰਕਾਰ ਨੂੰ ਔਰ ਪ੍ਰਧਾਨ ਮੰਤਰੀ ਸਾਹਿਬ ਨੂੰ ਜਾ ਕੇ ਮੇਰੇ ਵੱਲੋਂ ਬੇਨਤੀ ਕਰੋ ਕਿ ਕਿਉਂ ਤੁਸੀਂ ਆਪਦੀਆਂ ਕੇਂਦਰੀ ਜੇਲ੍ਹਾਂ ਦੇ ਵਿੱਚ ਜਿਹੜੇ ਹਾਰਡਕੋਰ ਕ੍ਰਿਮੀਨਲ ਨੇ ਉਹ ਬਿਠਾ ਰੱਖੇ ਨੇ। ਉਹ ਰੈਫਰੈਂਸ ਸੀ ਉਹਨਾਂ ਦਾ ਲਾਰੈਂਸ ਬਿਸ਼ਨੋਈ ਨੂੰ, ਜਿਹੜੇ ਕਿ ਸਾਬਰਮਤੀ ਜੇਲ੍ਹ ਦੇ ਵਿੱਚ ਲੰਬੇ ਸਮੇਂ ਤੋਂ ਬਿਠਾ ਰੱਖੇ ਨੇ, ਐਮਐਚਏ ਦੀ ਚਿੱਠੀ ਦੇ ਮੁਤਾਬਕ ਉੱਥੋਂ ਗੁਜਰਾਤ ਤੋਂ ਬਾਹਰ ਨਹੀਂ ਆ ਸਕਦੇ, ਠੀਕ ਹੈ। ਔਰ ਦੂਜੇ ਪਾਸੇ ਇੱਕ ਘੰਟਾ ਪਹਿਲਾਂ ਉਸ ਤੋਂ, ਮੇਰੇ ਪਹੁੰਚਣ ਤੋਂ, ਬਿਸ਼ਨੋਈ ਗੈਂਗ ਨੇ ਉਹਨਾਂ ਦੀ ਜ਼ਿੰਮੇਵਾਰੀ ਲਈ ਸੀਗੀ ਕਤਲ ਦੀ। ਸੋ ਉਹਨਾਂ ਦੀ ਦੁਹਾਈ, ਉਹਨਾਂ ਦਾ ਦੁੱਖ, ਉਹਨਾਂ ਦਾ ਦਰਦ 100% ਜਾਇਜ਼ ਸੀਗਾ। ਮੈਂ ਉਸੇ ਬੇਸਿਸ ਦੇ ਉੱਪਰ ਕਿਹਾ ਕਿ ਲੋਕ ਜਿਨ੍ਹਾਂ ਦੇ ਪਰਿਵਾਰ ਉੱਜੜਦੇ ਨੇ, ਉਹ ਤੁਹਾਡੇ ਸੂਬਾ ਪ੍ਰਧਾਨ ਦੇ ਮੂੰਹ ਤੇ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਨੂੰ ਜਾ ਕੇ ਪੁੱਛੋ, ਤੇ ਮੈਂ ਲੋਕਾਂ ਦਾ ਨੁਮਾਇੰਦਾ, ਮੈਂ ਪੁੱਛੂੰਗਾ ਨਹੀਂ ਜੀ? ਹਜੇ ਤਾਂ ਮੀਡੀਆ ਤੇ ਤੁਰਿਆ ਫਿਰਦਾ, ਹਜੇ ਦੇਖਿਆ ਤਾਂ ਨਹੀਂ ਹੈਗਾ। ਉਹਨੂੰ ਕਹਿ ਦੋ ਜਲਦੀ ਭਿਜਵਾ ਦੇ, ਸਿਰਸੇ ਨੂੰ ਕਹੋ ਜਲਦੀ ਭੇਜੇ ਮਾੜਾ ਜਿਹਾ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ, aman arora ਪ੍ਰਤਾਪ ਸਿੰਘ ਬਾਜਵਾ ਔਰ ਮਨਜਿੰਦਰ ਸਿੰਘ ਸਿਰਸਾ ਨੂੰ ਜਵਾਬ ਦਿੰਦੇ ਹੋਏ ਨਜ਼ਰ ਆਏ ਆ ਕਿ ਜੋ ਨੋਟਿਸ ਭਿਜਵਾਉਣੇ ਨੇ ਜਾਂ FIR ਕਰਵਾਉਣੀ ਆ, ਤੁਸੀਂ ਕਰਵਾਓ, ਮੈਂ ਇਸ ਪੂਰੀ ਕਾਰਵਾਈ ਦੇ ਲਈ ਤੁਹਾਡੇ ਖਿਲਾਫ ਤਿਆਰ ਹਾਂ। ਆਪਣੇ ਸਹਿਯੋਗੀ ਪ੍ਰੀਤ ਦੇ ਨਾਲ ਮੈਂ ਰਵੀ ਸੰਗਰਾ ਹੁੱਡਾ, unmute Punjab Vidhan Sabha, Chandigarh.